ਸੈਂਟਰ ਨੇ ਤੈਅ ਕਰਨਾ ਵੀ ਕਿਹੜਾ ਸਿਲੇਬਸ ਪੜ੍ਹਾਇਆ ਜਾਊਗਾ, ਕਿਹੜਾ ਇਤਿਹਾਸ ਪੜ੍ਹਾਇਆ ਜਾਊਗਾ, ਕਿਹੜੇ ਇਤਿਹਾਸ ਦੇ ਵਿੱਚ ਕਿਹੜੇ ਬੰਦੇ ਨੂੰ ਉਹਨਾਂ ਨੇ ਹੀਰੋ ਬਣਾਉਣਾ, ਕਿਹਨੂੰ ਖ਼+ਲਨਾਇਕ ਬਣਾਉਣਾ, ਕਿਹਨੂੰ ਨਾਇਕ ਬਣਾਉਣਾ, ਇਹ ਉਹ ਤੈਅ ਕਰਨਗੇ। ਸਾਡੇ ਯੋਧਿਆਂ ਨੂੰ ਉਹ ਕਮਜ਼ੋਰ, ਡਰਪੋਕ, ਕਾਇਰ, ਖ਼+ਲਨਾਇਕ ਬਣਾ ਕੇ ਪੇਸ਼ ਕਰਨਗੇ। ਆਪਣੇ ਨਿਖਿੱਧ ਬੰਦੇ ਸਾਵਰਕਰ ਵਰਗਿਆਂ ਨੂੰ, ਜਿਹਦੇ ਫਿਲਮਾਂ ਬਣ ਰਹੀਆਂ ਨੇ, ਉਹਨਾਂ ਨੂੰ ਹੀਰੋ ਬਣਾ ਕੇ ਪੇਸ਼ ਕਰਨਗੇ। ਸੋ ਸਮਝਣ ਦੀ ਲੋੜ ਆ, ਇਹ ਜਿਹੜਾ ਭਗਵੰਤ ਮਾਨ ਆ, ਮੈਂ ਅੱਜ ਗੱਲ ਤੁਹਾਨੂੰ ਇਹ ਨੌਵੇਂ ਪਾਤਸ਼ਾਹ ਦੀ ਧਰਤੀ ਬਾਬਾ ਬਕਾਲਾ ਤੋਂ ਖੜ੍ਹ ਕੇ ਗੱਲ ਕਹਿਣਾ, ਪੰਜਾਬੀਓ ਇੱਕ ਗੱਲ ਮੇਰੀ ਯਾਦ ਰੱਖਿਓ, ਸਭ ਤੋਂ ਮਾੜਾ ਤੇ ਘਟੀਆ ਮੁੱਖ ਮੰਤਰੀ ਸਾਬਤ ਹੋਊਗਾ ਪੰਜਾਬ ਲਈ, ਜਿਸ ਤਰੀਕੇ ਨਾਲ ਇਹ ਦਿੱਲੀ ਦੇ ਅੱਗੇ ਗੋਡੇ ਟੇਕ ਚੁੱਕਿਆ, ਜੋ ਉਹ ਨੀਤੀਆਂ ਲਾਗੂ ਕਰਨੀਆਂ। ਜੋ ਨਿਊ ਐਜੂਕੇਸ਼ਨ ਪਾਲਿਸੀ ਦਾ ਜਿੰਨਾ ਦੱਖਣੀ ਸੂਬੇ ਆ ਸਾਰਿਆਂ ਨੇ ਵਿਰੋਧ ਕੀਤਾ, ਬੰਗਾਲ ਨੇ ਵਿਰੋਧ ਕੀਤਾ, ਉਹਨਾਂ ਨੇ ਲਾਗੂ ਨਹੀਂ ਕੀਤੀ, ਪਰ ਸਭ ਤੋਂ ਪਹਿਲਾਂ ਨੇ ਪੰਜਾਬ 'ਚ ਲਾਗੂ ਕੀਤੀ ਆ। ਤੇ ਇਹ ਚੀਜ਼ਾਂ ਦੀ ਸਾਨੂੰ ਗੌਰ ਕਰਨ ਦੀ ਲੋੜ ਆ ਵੀ ਇਕੱਲਾ ਅਸੀਂ ਇੱਥੇ ਇਕੱਠ ਕਰ ਲਿਆ, ਲਾ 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 ਕਰ ਲਈ, ਜੈਕਾਰੇ ਛੱਡ ਤੇ, ਉਹ ਨਹੀਂ।